ਕਿਸਾਨ ਵੀਰੋ, ਖੇਤੀਬਾੜੀ ਮੰਤਰੀ ਸਾਹਿਬ ਦੇ ਗੇਟ ਅੱਗੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਾਰਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ ਤੇ ਉਹਨਾਂ ਦੇ ਬਿਲਕੁਲ ਨਾਲ ਹੀ ਉਹਨਾਂ ਦੇ ਭਤੀਜਾ ਜੀ ਕੰਮ ਕਰਦੇ ਨੇ ਸੀਡ ਦਾ, ਨੰਬਰਦਾਰ ਸਾਹਿਬ। ਤੇ ਇਸ ਵਾਰ ਨੰਬਰਦਾਰ ਸਾਹਿਬ ਲਵੇ ਕਣਕ ਦੀ ਉਹ ਵੈਰਾਈਟੀ ਆ ਜਿਹੜੀ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ। ਜਿਵੇਂ 872 ਦਾ ਐਤਕੀ ਬਹੁਤ ਰੌਲਾ ਪੈ ਰਿਹਾ, ਬੀਜ ਹਰੇਕ ਥਾਵੇਂ ਪਿਆ, ਪਰ TL ਹੈ, ਫਾਊਂਡੇਸ਼ਨ ਨਹੀਂ ਕਿਤੋਂ ਮਿਲਦਾ। ਬਰੀਡਰ ਤੋਂ ਤਿਆਰ ਕੀਤਾ ਹੋਇਆ ਸਿੱਧਾ ਫਾਊਂਡੇਸ਼ਨ ਬੀਜ 872 ਦਾ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲੇ ਹੈਗਾ। ਤੇ ਇਹਨਾਂ ਨੇ ਜਰਮੀਨੇਸ਼ਨ ਵੀ ਚੈੱਕ ਕਰ ਲਈ, ਸਿਰਫ 10 ਕੁ ਦਿਨਾਂ ਦੀ ਕਣਕ ਹੈ, ਬਹੁਤ ਸੋਹਣੀ ਖੜੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ 872 ਕਿੰਨਾ ਕੁ ਝਾੜ ਦੇ ਜੂ ਜੀ ਤੁਹਾਡੇ ਹਿਸਾਬ ਨਾਲ ਮੈਕਸਿਮਮ?
ਇਹਦੀ ਕਪੈਸਿਟੀ ਬਹੁਤ ਹੈ ਜੀ, 72 73 ਮਣ ਤਾਂ ਆਮ ਹੀ ਦੇ ਜਾਂਦੀ ਹੈ ਤੇ ਇਹ 80 ਕ੍ਰਾਸ ਕਰਦੀ ਹੈ।
80 ਨੂੰ ਵੀ ਟੱਚ ਕਰ ਸਕਦੀ ਹੈ।
ਯੂਨੀਵਰਸਿਟੀ ਕਹਿੰਦੀ, ਮੈਂ ਨਹੀਂ ਕਹਿੰਦਾ, ਯੂਨੀਵਰਸਿਟੀ ਕਹਿੰਦੀ ਕ੍ਰਾਸ ਕਰਦੀ ਹੈ, ਪਰ 1 ਤੋਂ 5 ਨਵੰਬਰ ਤੱਕ ਬਿਜਾਈ ਹੋਵੇ ਤਾਂ ਤੇ ਪੂਰੇ ਮਾਈਕਰੋਨਿਊਟ੍ਰੀਐਂਟ ਇਹਦੇ ਤੇ ਛਿੜਕੇ ਜਾਣ।
ਠੀਕ ਹੈ, ਠੀਕ ਹੈ।
ਹਾਂ
ਇਹਨੂੰ ਫਰਟੀਲਾਈਜ਼ਰ ਵੀ ਪੂਰੀ ਚਾਹੀਦੀ ਆ ਤੇ ਇਹ ਵਾਹਣ ਵੀ ਤਕੜੀ ਭਾਲਦੀ ਹੈ ਕਹਿੰਦੇ।
ਹਾਂ, ਤਕੜਾ ਵਾਹਣ ਭਾਲਦੀ ਹੈ, ਤਕੜਾ ਵਾਹਣ, ਤਕੜਾ ਫਰਟੀਲਾਈਜ਼ਰ, ਬਸ ਇਹ ਜਿਹਾ ਸਮਾਨ ਹੋਵੇ।
ਹਾਂ ਠੀਕ ਹੈ ਜੀ। ਵੀ ਚੰਗੇ ਵਾਹਣਾਂ ਵਾਸਤੇ ਜੇ ਕਹਿ ਦਈਏ ਸਭ ਤੋਂ ਟੌਪ ਦੀ ਵੈਰਾਈਟੀ ਅੱਜ ਦੀ ਡੇਟ 'ਚ 872 ਹੈ
ਹਾਂ ਹਾਂ, ਤੇ ਫਿਰ ਸੈਕਿੰਡ ਹੈਗੀ ਹੈ ਬੇਟੇ 3386।
ਦਿੱਲੀ ਵਾਲਿਆਂ ਦੀ, ਜਿਨ੍ਹਾਂ ਦੀ 2967 ਤੇ 3086 ਨੇ 15 15 ਸਾਲ ਰਾਜ ਕੀਤਾ ਜੀ।
ਹਾਂ ਹਾਂਜੀ, ਫਿਰ ਉਹ ਤੋਂ ਬਾਅਦ ਹੈਗੀ ਹੈ ਬੇਟੇ 327।
327 ਜਿਹਨੇ ਆਪਣੇ ਰਿਜ਼ਲਟ ਦੇ ਦਮ ਤੇ ਨਾਮ ਬਣਾਇਆ ਤੇ ਇਹ ਕਣਕ ਨੇ 70 72 ਮਣ ਝਾੜ ਬਹੁਤ ਲੋਕਾਂ ਦੇ ਦਿੱਤਾ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫੋਨ ਆਏ ਸੀ ਵੀ ਬਾਈ ਆਪਣੇ 70 ਮਣ ਦੀ ਹੋ ਗਈ, 75 ਦੀ ਹੋ ਗਈ। ਤੇ ਇੱਕ 33 ਕੁਇੰਟਲ ਕਿੱਥੇ ਹੋਈ ਹੈ ਜੀ ਇਹ?
ਇਹ ਫਤਿਹਗੜ੍ਹ ਸਾਹਿਬ, ਦਵਿੰਦਰ ਸਿੰਘ ਨਾਂ ਹੈ ਤੇ ਫਤਿਹਗੜ੍ਹ ਸਾਹਿਬ ਦਾ ਲੜਕਾ, ਪਿੰਡ ਆ ਉਹਦਾ ਚਨਾਰਥਲ,
ਠੀਕ ਹੈ ਜੀ, ਠੀਕ ਹੈ। ਉਹ ਰਿਕਾਰਡ ਸੈੱਟ ਕਰਤਾ ਜੀ ਉਹਨਾਂ ਨੇ।
ਤੇ ਉਹਨੇ ਰਿਕਾਰਡ 33 ਕੁਇੰਟਲ ਕ੍ਰਾਸ ਕੀਤਾ ਤੇ ਯੂਨੀਵਰਸਿਟੀ ਉਹਨੂੰ ਸਨਮਾਨਿਤ ਵੀ ਕਰਕੇ ਗਈ ਹੈ।
ਠੀਕ ਹੈ।
ਹਾਂ, ਫੇਸਬੁੱਕ ਤੇ ਵੀ ਪਿਆ, ਇੰਸਟਾਗ੍ਰਾਮ ਤੇ ਵੀ ਪਿਆ, ਜਿੱਥੇ ਮਰਜ਼ੀ ਕੱਢ ਕੇ ਦੇਖ ਲਓ।
ਠੀਕ। ਤੇ 33 ਕੁਇੰਟਲ ਕ੍ਰਾਸ ਕੀਤਾ ਵੀ ਇੰਨਾ ਜ਼ਿਆਦਾ ਝਾੜ ਹੈ ਜਿਹੜਾ DBW 327, ਇਹਦਾ ਵੀ ਫਾਊਂਡੇਸ਼ਨ।
327, ਹਾਂ, ਫਾਊਂਡੇਸ਼ਨ।
ਠੀਕ ਹੈ, ਇਹਦਾ ਵੀ ਫਾਊਂਡੇਸ਼ਨ ਬੀਜ ਮਿਲ ਜੂਗਾ।
ਹਾਂਜੀ,
ਤੇ ਬਾਕੀ ਹੋਰ ਕਿਹੜੇ ਕਿਹੜੇ ਨੇ ਜੀ?
ਹੋਰ 3386 ਹੋ ਗਿਆ ਜੀ, ਤੇ 3385 ਵੀ ਹੋ ਗਿਆ ਜੀ, ਫਿਰ 371 ਹੋ ਗਿਆ ਜੀ।
ਹਾਂਜੀ, ਤੇ 3385 ਪਿਆ, 371 ਤੇ 72 ਕਰਨਾਲ ਵਾਲਿਆਂ ਦੀ।
ਹਾਂ, ਇਹ ਵੀ ਵਧੀਆ, 372 ਵੀ ਹੈਗਾ ਤੇ 3385 ਵੀ ਹੈਗਾ ਜੀ, ਤੇ 2851 ਲੇਟ ਵੈਰਾਈਟੀ ਜੀ।
ਹਾਂਜੀ ਜੀ। ਲੇਟ ਵੈਰਾਈਟੀ ਵੀ ਲੇਟ ਦੇ ਵਿੱਚ,
ਹਾਂ, ਇਹ ਫਾਊਂਡੇਸ਼ਨ ਤੇ ਸਰਟੀਫਾਈਡ ਦੋਨੋਂ ਹੀ ਹੈਗੇ ਆ।
ਵੀ ਲੇਟ ਵੈਰਾਈਟੀਆਂ ਦੇ ਵਿੱਚ ਸਭ ਤੋਂ ਕਾਮਯਾਬ ਹੈ। ਤੇ ਕਦੋਂ ਤੱਕ ਲਾ ਸਕਦੇ ਜੀ ਇਹਨੂੰ ਆਪਾਂ?
ਇਹ ਬੇਟੇ ਦਸੰਬਰ 4 ਤੱਕ ਵੀ ਲੱਗ ਜਾਂਦੀ ਹੈ।
ਠੀਕ ਹੈ।
ਹਾਂ, 10 ਦਸੰਬਰ ਤੱਕ ਵਧੀਆ ਲੱਗਦੀ ਹੈ, ਜਦੋਂ ਮਰਜ਼ੀ ਲਾਓ।
ਹਾਂਜੀ।
ਉਹਦਾ ਇਹ ਬੀਜ ਵੱਧ ਪਾਉਣਾ ਪੈਂਦਾ ਪਰ ਝਾੜ ਪੂਰਾ ਆਉਂਦਾ ਹੈ।
ਝਾੜ ਪੂਰਾ ਆਉਂਦਾ, ਇਹ ਵੀ 28 30 ਕੁਇੰਟਲ ਆਰਾਮ ਨਾਲ ਹੀ ਹੋ ਜਾਂਦੀ ਹੈ।
ਹਾਂਜੀ, ਕਈਆਂ ਨੇ 32 32 ਕ੍ਰਾਸ ਕੀਤਾ ਜੀ, ਜੀਵਨ ਨਗਰ ਐਲਨਾਬਾਦ ਵਾਲੇ ਪਾਸੇ, ਨਾਲੀ ਦੀ ਧਰਤੀ, ਉੱਥੇ 32 ਕੁਇੰਟਲ ਵੀ ਕ੍ਰਾਸ ਕਰ ਚੁੱਕੀ ਹੈ ਇਹ।
ਠੀਕ ਹੈ,
ਆਪਣੇ ਖੇਤਾਂ ਦੇ ਵਿੱਚ ਇਹ 28 ਤੋਂ 30 ਕੁਇੰਟਲ ਦਿੰਦੀ ਹੈ। ਫਿਰ ਵੀ ਪਛੇਤੇ ਦੇ ਨਾਲ ਬਾਜਵਾ ਸਾਹਿਬ ਬਹੁਤ ਹੈ।
ਠੀਕ ਹੈ।
ਠੀਕ ਹੈ ਜੀ।
ਤੇ ਫਾਊਂਡੇਸ਼ਨ ਬੀਜ ਮਿਲ ਜੂਗਾ ਤੁਹਾਨੂੰ ਤੇ ਬਾਕੀ ਸਰਟੀਫਾਈਡ ਫਰਮ ਹੈ ਦਵਿੰਦਰ ਸਿੱਧੂ ਨੰਬਰਦਾਰ, ਖੁੱਡੀਆਂ ਪਿੰਡ, ਮਲੋਟ ਏਰੀਏ ਦੇ ਵਿੱਚ, ਲੰਬੀ ਤੋਂ 2 ਕਿਲੋਮੀਟਰ ਹੈ ਜੀ ਆਪਣਾ, ਲੰਬੀ ਤੋਂ 2 ਕਿਲੋਮੀਟਰ ਹੈ।
ਲੰਬੀ ਤੋਂ 2 ਕਿਲੋਮੀਟਰ ਜੀ।
ਤੇ ਤੁਸੀਂ ਦੇਖ ਸਕਦੇ ਹੋ ਇੰਨਾ ਕੀ ਬੀਜ ਹੈ ਤੇ ਬੀਜ ਦੀ ਇੰਨੀ ਕੁ ਗਰੰਟੀ ਲੈ ਸਕਦੇ ਹਾਂ ਵੀ ਆਪਾਂ ਵੀ ਹਰ ਸਾਲ ਇਹਨਾਂ ਤੋਂ ਹੀ ਜਿਹੜਾ ਕਣਕ ਤੇ ਝੋਨੇ ਦਾ ਬੀਜ ਖਰੀਦ ਕੇ ਵਰਤਦੇ ਹਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਜਰਮੀਨੇਸ਼ਨ ਚੈੱਕ ਕਰ ਕੀਤੀ ਹੋਈ ਹੈ ਇਹਨਾਂ ਨੇ, ਸਕਰੀਨ ਤੇ ਚੱਲਦਾ ਨੰਬਰ ਹੈ, ਸੰਪਰਕ ਕਰ।
ਬਾਕੀ ਕਿਸਾਨ ਭਰਾ ਖੁਦ ਵੀ ਦੇਖ ਲੈਣ।
ਹਾਂਜੀ।
ਹੈਂ, ਆਪ ਵੀ ਚੈੱਕ ਕਰ ਲੈਣ, ਮੇਰੇ ਤੇ ਨਾ ਰਹਿਣ ਇਕੱਲਾ।
ਠੀਕ ਹੈ, ਵੀ ਬੀਜ ਬੀਜ ਲਿਜਾ ਕੇ।
ਆਪ ਵੀ ਚੈੱਕ ਕਰ ਲੈਣ, ਬੀਜ ਲੈਣ ਤੋਂ ਬਾਅਦ ਚੈੱਕ ਕਰ ਲੈਣ।
ਹਾਂਜੀ।
ਚੌਥੇ ਦਿਨ ਬੇਟੇ ਪਤਾ ਲੱਗ ਜਾਂਦਾ।
ਠੀਕ ਹੈ।
ਬੋਰੀ ਤੇ ਲਾਓ, ਦੂਰੀ ਕਰ ਦਿਓ, ਬਸ ਪਾਣੀ ਪਾਉਂਦੇ ਰਹੋ।
ਹਾਂਜੀ।
ਤੇ ਬਸ ਤਿੰਨ ਵਾਰੀ ਦਿਹਾੜੀ 'ਚ ਪਾਣੀ ਪਾਓ, ਗਿੱਲੀ ਰੱਖੋ, ਚੌਥੇ ਦਿਨ ਕਣਕ ਸਾਰੀ ਉੱਗਰ ਆਉਂਦੀ।
ਜੀ। ਤੇ ਤੁਹਾਨੂੰ ਵਧੀਆ ਕਣਕ ਦੇ ਬੀਜ ਇੱਥੋਂ ਮਿਲ ਜਾਣਗੇ। ਕੋਈ ਵੀ ਬੀਜ ਲੈਣਾ ਤਾਂ ਸਕਰੀਨ ਤੇ ਨੰਬਰ ਆ, ਜਲਦੀ ਜਲਦੀ ਸੰਪਰਕ ਕਰ ਲਿਓ, ਬਹੁਤ ਥੋੜਾ ਸਟਾਕ ਹੈ।